300 ਯੂਨਿਟ ਦਾ ਵਾਅਦਾ ਢਿੱਲੋਂ ਸਾਹਿਬ ਕੀਤਾ ਗਿਆ ਸੀਗਾ Congress ਸਰਕਾਰ ਵੱਲੋਂ, ਉਹ ਨਹੀਂ ਮਿਲੇ, ਤਾਂ ਹੁਣ ਵਿਰੋਧ ਇਹ ਸ਼ੁਰੂ ਹੋ ਗਿਆ ਵੀ 125 ਵੀ ਤੁਸੀਂ ਕੱਟ ਰਹੇ ਹੋ।
ਜੇ ਹਿਮਾਚਲ ਪ੍ਰਦੇਸ਼ ਦੇ ਜਿਹੜੇ ਮੌਜੂਦਾ Sukhwinder Singh Sukhu ਦੀ ਸਰਕਾਰ ਦੇ ਅਕਲ ਦਾੜ੍ਹ ਆ ਗਈ ਹੈ, ਤਾਂ ਇਹ ਪੰਜਾਬ ਦੇ ਵੀ ਆ ਜਾਣੀ ਚਾਹੀਦੀ। 3-3 ਮੀਟਰ ਕਰਾਲੇ ਘਰਾਂ ਦੇ ਵਿੱਚ 300 ਯੂਨਿਟ, ਦੋ ਮੀਆਂ ਬੀਬੀ ਅਧਿਆਪਕ ਨੇ, ਦੋਨਾਂ ਦੀ ਰਲਾ ਕੇ ਤਨਖਾਹ 1.75 ਲੱਖ ਤੋਂ ਵੱਧ ਹੈ। ਰਿਹਾਇਸ਼ ਵਾਲਾ ਘਰ ਸੜਕ ਦੇ ਖੱਬੇ ਪਾਸੇ ਆ ਤੇ ਸੱਜੇ ਪਾਸੇ ਆ ਪਸ਼ੂਆਂ ਵਾਲਾ, ਉਹਦੇ ਨਾਂ ਤੇ ਅੱਡ ਅੱਡ ਕਰ ਲਈ ਤੇ ਮੀਟਰ ਪੜਦੇ ਰਹਿੰਦੇ ਆ। ਮੰਨ ਲਓ ਮਹੀਨਾ ਪੂਰਾ ਹੋਣ ਵਾਲਾ ਹੈ, ਪਰਲੇ ਪਾਸੇ ਵਾਲੇ ਦੇ 2 ਮਹੀਨੇ ਦਾ 600 ਯੂਨਿਟ ਨਹੀਂ ਹੋਇਆ, 400 ਤੇ ਤੁਰਿਆ ਫਿਰਦਾ ਹੈ ਤੇ ਤਾਰ ਪਾ ਕੇ ਪਰਲੇ ਪਾਸੋਂ ਚਲਾ ਲੈਂਦੇ ਨੇ, ਉਰਲਾ ਮੀਟਰ ਬੰਦ ਕਰ ਲੈਂਦੇ ਆ।
ਖਬਰ ਹਿਮਾਚਲ ਪ੍ਰਦੇਸ਼ ਤੋਂ ਹੈ। ਹਿਮਾਚਲ ਪ੍ਰਦੇਸ਼ ਸਰਕਾਰ ਨੇ ਆਪਣੀ ਕੈਬਨਿਟ ਮੀਟਿੰਗ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ ਹੈ। 125 ਯੂਨਿਟ ਬਿਜਲੀ ਮੁਫਤ ਮਿਲਦੀ ਸੀ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨੂੰ, ਉਹ ਹੁਣ ਸਾਰਿਆਂ ਨੂੰ ਨਹੀਂ ਮਿਲੇਗੀ। ਇਹਦੇ ਵਿੱਚ ਜਿਹੜੇ ਅਮੀਰ ਲੋਕ ਨੇ, ਧਨਾਢ ਲੋਕ ਨੇ, ਵੱਡੇ ਅਹੁਦਿਆਂ ਦੇ ਉੱਤੇ ਬਿਰਾਜਮਾਨ ਅਫਸਰ ਨੇ, ਉਹਨਾਂ ਨੂੰ ਇਹ ਲਾਭ ਨਹੀਂ ਮਿਲੇਗਾ। ਤੇ ਜਿਹਦੇ ਵਿੱਚ ਕੁੱਲ ਮਿਲਾ ਕੇ ਜਿਹੜੇ ਹੈਗੇ ਨੇ 23 ਲੱਖ ਉਪਭੋਗਤਾ ਨੇ ਬਿਜਲੀ ਦੇ, ਪਰ 7 ਲੱਖ ਇਹਦਾ ਫਾਇਦਾ ਲੈ ਰਹੇ ਸੀਗੇ ਤੇ ਉਹਦੇ ਵਿੱਚੋਂ ਵੀ ਹੁਣ 20% ਨੇ ਉਹ ਹਟ ਜਾਣਗੇ ਤੇ 80% ਨੂੰ ਹੀ ਮੁਫਤ ਬਿਜਲੀ ਮਿਲੇਗੀ। ਤੇ ਇੱਕ ਹੋਰ ਫੈਸਲਾ ਇਹ ਹੈ ਕਿ ਇੱਕ ਘਰ ਦੇ ਵਿੱਚ 1 ਮੀਟਰ ਦੇ ਉੱਤੇ ਹੀ ਇਹ ਬਿਜਲੀ ਮਿਲੇਗੀ, ਯਾਨੀ ਇੱਕ ਫੈਮਿਲੀ ਦੇ ਵਿੱਚ 1 ਮੀਟਰ ਹੋਊਗਾ, ਉਹਦੇ ਉੱਤੇ 125 ਯੂਨਿਟ ਮਿਲਣੀ ਹੈ, ਜਿਹੜੇ ਗਰੀਬੀ ਰੇਖਾ ਤੋਂ ਥੱਲੇ ਨੇ ਜਾਂ ਜਿਨ੍ਹਾਂ ਕੋਲੇ ਕੋਈ ਵੱਡੇ ਅਹੁਦੇ ਨਹੀਂ ਹੈਗੇ। ਤੇ ਜਿਹੜੀ ਸੂਚੀ ਤੇ ਚਰਚਾ ਛਿੜੀ ਹੈ ਉਹਦੇ ਵਿੱਚ ਇਹ ਹੈ ਕਿ ਇੱਕ ਤਾਂ ਉੱਥੋਂ ਦੇ ਜਿਹੜੇ IPS ਨੇ, IAS ਨੇ, ਉੱਥੋਂ ਦੇ ਜਿਹੜੇ ਹਿਮਾਚਲ ਪ੍ਰਦੇਸ਼ ਐਡਮਿਨਿਸਟ੍ਰੇਟਿਵ ਸਰਵਿਸਿਜ਼ ਦੇ ਮੁਲਾਜ਼ਮ ਨੇ ਜਾਂ ਵਿਭਾਗਾਂ ਦੇ ਮੁਲਾਜ਼ਮ ਨੇ ਜਾਂ ਫਿਰ ਉਹ ਅਫਸਰ ਨੇ, ਤੇ ਜਿਹੜੇ ਟੈਕਸ ਪੇ ਕਰਦੇ ਨੇ, ਜਿਹੜੇ ਠੇਕੇਦਾਰ ਨੇ A ਤੇ B category ਦੇ, ਉਹਨਾਂ ਨੂੰ ਇਹ ਜਿਹੜੀ ਹੁਣ ਬਿਜਲੀ 125 ਯੂਨਿਟ ਮੁਫਤ ਨਹੀਂ ਮਿਲਣੀ। ਇਹਦਾ ਮਤਲਬ ਟੈਕਸ ਪੇਅਰ, ਚਾਹੇ ਉਹ ਅਧਿਆਪਕ ਹੋਵੇ ਚਾਹੇ ਕੋਈ ਵੀ ਅਫਸਰ ਹੋਵੇ, ਉਹਨੂੰ ਵੀ ਇਹ ਲਾਭ ਨਹੀਂ ਮਿਲੇਗਾ। ਕੇਵਲ ਉਹ ਲੋਕ ਜਿਹੜੇ ਆਪਣਾ ਕੰਮਕਾਜ ਕਰਦੇ ਨੇ, ਆਪਣਾ ਰੋਜ਼ੀ ਰੋਟੀ ਦਾ ਬਸਰ ਕਰਦੇ ਨੇ, ਉਹਨਾਂ ਨੂੰ ਹੀ ਮਿਲੇਗਾ। ਤੇ 300 ਯੂਨਿਟ ਦਾ ਵਾਅਦਾ ਢਿੱਲੋਂ ਸਾਹਿਬ ਕੀਤਾ ਗਿਆ ਸੀਗਾ Congress ਸਰਕਾਰ ਵੱਲੋਂ, ਉਹ ਨਹੀਂ ਮਿਲੇ, ਤਾਂ ਹੁਣ ਵਿਰੋਧ ਇਹ ਸ਼ੁਰੂ ਹੋ ਗਿਆ ਵੀ 125 ਵੀ ਤੁਸੀਂ ਕੱਟ ਰਹੇ ਹੋ। 125 ਦਾ ਜਿਹੜਾ ਵਾਅਦਾ ਸੀਗਾ, ਗਰੰਟੀ ਸੀਗੀ, ਉਹ ਜੈਰਾਮ ਰਮੇਸ਼ ਹੋਰਾਂ ਨੇ ਆਪਣੀ ਸਰਕਾਰ ਵੇਲੇ ਦਿੱਤੀ ਸੀ ਤੇ ਉਹ ਪੂਰੀ ਕੀਤੀ ਸੀ 125 ਯੂਨਿਟ। ਤੇ ਇੱਕ ਉੱਥੇ ਖਾਸੀਅਤ ਇੱਕ ਹੋਰ ਵੀ ਹੈ ਜੀ, ਆਪਣੇ ਜਿਵੇਂ ਰੇਟ ਬਹੁਤ ਜ਼ਿਆਦਾ ਯੂਨਿਟ ਦਾ, ਜੇਕਰ ਉੱਥੇ 125 ਤੋਂ 126 ਯੂਨਿਟਾਂ ਹੋ ਜਾਂਦੀਆਂ ਨੇ ਤਾਂ ਬਿੱਲ ਸਾਰਾ ਭਰਨਾ ਪੈਣਾ ਹੈ, ਪਰ ਉੱਥੇ 1 ਰੁਪਈਆ 85 ਪੈਸੇ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ ਫਿਰ ਪੈਸੇ ਲੱਗਦੇ ਨੇ। ਇਹ ਨਹੀਂ ਹੈ ਵੀ ਇੱਥੇ ਜਿਹੜੀ 5-6 ਰੁਪਈਏ ਪੈ ਜਾਂਦੀ ਹੈ। ਤਾਂ ਕੁੱਲ ਮਿਲਾ ਕੇ ਜਿਹੜਾ ਫੈਸਲਾ ਹੈ ਕਾਫੀ ਵੈਸੇ ਸ਼ਲਾਘਾਯੋਗ ਵੀ ਹੈ। ਕਹਿੰਦੇ ਇਹਦੇ ਨਾਲ 1000 ਕਰੋੜ ਦਾ ਵਿੱਤੀ ਬੋਝ ਪੈ ਰਿਹਾ ਸੀਗਾ ਸਰਕਾਰ ਦੇ ਉੱਤੇ, ਬਿਜਲੀ ਬੋਰਡ ਦੇ ਉੱਤੇ, ਉਹ ਹੁਣ ਘਟ ਜਾਏਗਾ।
ਇਹ ਮੇਰੇ ਖਿਆਲ ਜੈਰਾਮ ਠਾਕਰ ਸਾਹਿਬ ਦੇ ਸਮੇਂ ਸ਼ੁਰੂ ਹੋਇਆ ਸੀ।
ਹਾਂਜੀ ਹਾਂ, 125।
ਹਾਂ, ਇਹਨਾਂ ਨੇ 300 ਯੂਨਿਟ ਕਿਹਾ ਸੀ, ਕਈ ਥਾਵਾਂ ਦੇ ਉੱਤੇ ਕੀਤਾ। ਜੇ Himachal ਪ੍ਰਦੇਸ਼ ਦੇ ਜਿਹੜੇ ਮੌਜੂਦਾ Sukhwinder Singh Sukhu ਦੀ ਸਰਕਾਰ ਦੇ ਅਕਲ ਦਾੜ੍ਹ ਆ ਗਈ ਹੈ, ਤਾਂ ਇਹ ਪੰਜਾਬ ਦੇ ਵੀ ਆ ਜਾਣੀ ਚਾਹੀਦੀ ਹੈ। 3-3 ਮੀਟਰ ਕਰਾ ਲਏ ਘਰਾਂ ਦੇ ਵਿੱਚ 300 ਯੂਨਿਟ, ਦੋ ਮੀਆਂ ਬੀਬੀ ਅਧਿਆਪਕ ਨੇ, ਦੋਨਾਂ ਦੀ ਰਲਾ ਕੇ ਤਨਖਾਹ 1.75 ਲੱਖ ਤੋਂ ਵੱਧ ਹੈ ਤੇ ਉਹਨਾਂ ਨੂੰ ਮੁਫਤ। ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਨੇ ਉਹਨਾਂ ਦਾ ਕੋਈ ਸਿਸਟਮ ਨਹੀਂ। ਪਹਿਲਾਂ ਮੈਨੂੰ ਕੁਰਸੀ ਨੂੰ ਹੱਥ ਪਵਾ ਦਿਓ, ਉਦੋਂ ਬਾਅਦ ਇਹੀ ਕਾਰਨ ਨੇ ਤਾਂ ਭੱਠਾ ਬਹਾਇਆ ਦੇਸ਼ ਦਾ, ਰਾਜਾਂ ਦਾ। ਤੁਸੀਂ ਮੁਫਤਖੋਰੀ ਨੂੰ ਪ੍ਰਮੋਟ ਕੀਤਾ ਹੈ। ਪੰਜਾਬ ਦਾ ਬਿਜਲੀ ਬੋਰਡ ਵੀ ਵੱਡੇ ਪੱਧਰ ਦੇ ਉੱਤੇ ਦਿਵਾਲੀਆਪਣ ਵੱਲ ਵੱਧ ਰਿਹਾ ਹੈ। ਮੈਂ ਤੁਹਾਨੂੰ ਦੱਸਾਂ, ਹੈਰਾਨ ਹੋਵੋਗੇ, ਜੇ ਆ ਬਰਸਾਤ ਹੋ ਗਈ 4 ਦਿਨ ਦੀ ਬਚਤ ਹੋ ਜੂ। ਪੰਜਾਬ ਦੇ ਬਹੁਤ ਸਾਰੇ ਤਾਪ ਬਿਜਲੀ ਘਰਾਂ ਕੋਲੇ ਕੋਲਾ 4-4 ਦਿਨ ਦਾ ਬਚਿਆ। ਬੜੀ ਵੱਡੀ ਚਿੰਤਾ ਦਾ ਵਿਸ਼ਾ ਹੈ। ਪਰ ਅਸੀਂ ਤਾਂ ਚੋਣਾਂ ਜਿੱਤਣੀਆਂ ਨੇ, ਕੋਈ ਮਰੇ ਭਾਵੇਂ ਜੀਏ, ਸੁਥਰਾ ਘੋਲ ਪਤਾਸੇ ਪੀਏ। ਜੇ ਹਿਮਾਚਲ ਪ੍ਰਦੇਸ਼ ਨੇ ਇਹ ਫੈਸਲਾ ਲਿਆ, Sukhwinder Singh Sukhu ਹੋਰਾਂ ਨੇ ਲਿਆ, ਪਹਿਲੀ ਗੱਲ ਇੱਕ ਕਦਮ ਪੰਜਾਬ 'ਚ ਹੀ ਕਰ ਦਿਓ। ਜੇ 3 ਮੀਟਰ ਲੱਗੇ ਵੇ ਨੇ, 1 ਮੀਟਰ ਤੇ ਲਾਭ ਹੋਊਗਾ, ਅੱਧਾ ਤੱਕ ਉਹਦੇ 'ਚ ਹੀ ਫਰਕ ਪੈ ਜੂ। ਇੱਕੋ ਕੰਧ ਹੈ, ਇੱਕੋ ਘਰ ਹੈ, ਇੱਕੋ ਛੱਤ ਹੈ। ਕਈਆਂ ਦੇ ਰਿਹਾਇਸ਼ ਵਾਲਾ ਘਰ ਸੜਕ ਦੇ ਖੱਬੇ ਪਾਸੇ ਆ ਤੇ ਸੱਜੇ ਪਾਸੇ ਆ ਪਸ਼ੂਆਂ ਵਾਲਾ, ਉਹਦੇ ਨਾਂ ਤੇ ਅੱਡ ਅੱਡ ਕਰ ਲਈ ਤੇ ਮੀਟਰ ਪੜਦੇ ਰਹਿੰਦੇ ਆ। ਮੰਨ ਲਓ ਮਹੀਨਾ ਪੂਰਾ ਹੋਣ ਵਾਲਾ ਹੈ, ਪਰਲੇ ਪਾਸੇ ਵਾਲੇ ਦੇ 2 ਮਹੀਨੇ ਦਾ 600 ਯੂਨਿਟ ਨਹੀਂ ਹੋਇਆ, 400 ਤੇ ਤੁਰਿਆ ਫਿਰਦਾ ਹੈ ਤੇ ਤਾਰ ਪਾ ਕੇ ਪਰਲੇ ਪਾਸੋਂ ਚਲਾ ਲੈਂਦੇ ਨੇ, ਉਰਲਾ ਮੀਟਰ ਬੰਦ ਕਰ ਲੈਂਦੇ ਆ। ਸਾਡੇ ਮਨਾਂ ਦੇ ਵਿੱਚ ਆਪਦੇ ਦੇਸ਼ ਪ੍ਰਤੀ, ਆਪਦੇ ਰਾਜ ਪ੍ਰਤੀ ਪਿਆਰ ਤਾਂ ਹੈ ਨਹੀਂ। ਇਸ ਕਰਕੇ ਚੰਗਾ ਇਹ ਕਦਮ ਹੈ, ਬਹੁਤ ਵਧੀਆ ਕਦਮ ਹੈ। ਮੈਂ ਸਮੁੱਚੇ ਲੁਕਾਈ ਦੇ ਪੱਖ ਤੋਂ ਦੇਖਦਾ, ਔਰ ਜਿਹੜੇ ਬੰਦੇ ਦੇ ਸਕਦੇ ਆ, ਪੰਜਾਬ ਦੇ ਵਿੱਚ ਅਜੇ ਤੱਕ ਜਿਹੜੀ ਬਾਰਡਰ ਜ਼ੋਨ ਦੇ ਵਿੱਚ ਸਭ ਤੋਂ ਵੱਧ ਬਿਜਲੀ ਚੋਰੀ ਹੈ, ਮੈਨੂੰ ਨਹੀਂ ਲੱਗਦਾ ਕਿਸੇ ਮਾਈ ਦੇ ਲਾਲ ਨੇ ਉਹਨੂੰ ਠੱਲਿਆ, ਰੋਕਿਆ। ਗੱਲਾਂ ਬਹੁਤ ਵੱਡੀਆਂ ਵੱਡੀਆਂ ਨੇ। ਤੁਸੀਂ ਦੇਖਿਆ ਜੇ ਕੋਈ ਸਰਕਾਰ ਖੜਨ ਯੋਗ ਆ ਗਈ, ਉਹਨਾਂ ਨੇ ਟੈਲੀਫੋਨਾਂ ਦੇ ਚਿੱਪਾਂ ਵਾਂਗੂ ਕਰਦੇ ਨੇ ਕਿ ਜਿੰਨੇ ਪੈਸੇ ਪਾਉਂਗੇ ਉਨੀ ਬਿਜਲੀ ਚੱਲੂਗੀ। ਜਦੋਂ ਤੁਹਾਡਾ ਮੰਨ ਲਓ 1000 ਰੁਪਈਆ, 900 ਰੁਪਈਆ ਟੱਪ ਗਿਆ, ਤੁਹਾਨੂੰ ਸੁਨੇਹਾ ਆਉਣ ਲੱਗ ਜੂਗਾ, ਤੁਹਾਡਾ ਬਿਜਲੀ ਦਾ ਜਿਹੜਾ 100 ਰੁਪਈਆ ਬਚਦਾ, ਇਹਨੂੰ ਸਮੇਂ ਤੋਂ ਪਹਿਲਾਂ ਜਮ੍ਹਾਂ ਕਰਾ ਦਿਓ ਜੇ ਬਿਜਲੀ ਦੀ ਫੈਸਿਲਿਟੀ ਲੈਣੀ ਹੈ। ਨਹੀਂ, ਜਿੱਦਣ ਉਹ ਪੂਰਾ ਹੋ ਗਿਆ ਉਦੋਂ ਬਾਅਦ ਜਿਵੇਂ ਕੇਬਲ ਦਾ ਕਨੈਕਸ਼ਨ ਬੰਦ ਹੋ ਜਾਂਦਾ ਹੈ, ਡਿਸ਼ਾਂ ਬੰਦ ਹੋ ਜਾਂਦੀਆਂ ਨੇ, ਟੈਲੀਫੋਨ ਬੰਦ ਹੋ ਜਾਂਦੇ ਨੇ, ਅਜਿਹੀ ਸਥਿਤੀ ਦੇ ਵਿੱਚ ਆ ਜਾਓਗੇ। ਚੰਗੀ ਗੱਲ ਹੈ ਇਸ ਪਾਸੇ ਵੱਲ ਤੁਰੇ ਸਾਰੀਆਂ। ਸੋ ਉੱਥੇ ਤਾਂ ਪਹਿਲੇ ਹੀ ਬਿਜਲੀ ਦਾ ਰੇਟ ਬਹੁਤ ਘੱਟ ਹੈ ਕਿਉਂਕਿ ਹਾਈਡਲ ਹੈ, ਪਾਣੀ ਵਾਲਿਆ ਹੈਗਾ। ਪੰਜਾਬ ਦੇ ਵਿੱਚ ਜਿਹੜਾ ਇੰਨਾ ਇੰਨਾ ਕੀਤਾ, ਇਹਨੂੰ ਤੁਸੀਂ ਰੇਟ ਘਟਾਓ, ਰੇਟ ਘਟਾ ਕੇ ਸਾਰਿਆਂ ਤੋਂ ਲਓ, ਤਾਂ ਹੀ ਅਦਾਰੇ ਚੱਲਦੇ ਹੁੰਦੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।